ਦਲਜੀਤ ਸਿੰਘ ਜੀ, ਜਦੋਂ ਕਨੇਡਾ ਦੇ ਵਿੱਚ ਜਸਟਿਨ ਟਰੂਡੋ ਦੀ ਸਰਕਾਰ ਬਣਦੀ ਹੈ ਤਾਂ ਉਸ ਵਕਤ ਕਹਿ ਲਓ ਕਿ ਕਿੰਗ ਮੇਕਰ ਜਗਮੀਤ ਸਿੰਘ ਬਰਾੜ ਨੂੰ ਕਿਹਾ ਜਾਂਦਾ, ਜਿਨ੍ਹਾਂ ਦੀ ਐਨਡੀਪੀ ਪਾਰਟੀ ਸੀ, ਕਿ ਉਹਨਾਂ ਦੇ ਸਮਰਥਨ ਦੇ ਨਾਲ ਜੋ ਉਹਨਾਂ ਨੇ ਆਟੋਮੈਟਿਕ ਸਮਰਥਨ ਦਿੱਤਾ ਸੀਗਾ, ਉਸ ਦੇ ਨਾਲ ਜਸਟਿਨ ਟਰੂਡੋ ਦੀ ਸਰਕਾਰ ਬਣੀ ਹੈ। ਪਰ ਹੁਣ ਜਗਮੀਤ ਸਿੰਘ ਵੱਲੋਂ ਜੋ ਕਿ ਜਸਟਿਨ ਟਰੂਡੋ ਸਮਰਥਨ ਵਾਪਸ ਲੈ ਲਿਆ ਗਿਆ ਹੈ, ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਕਿਉਂ ਸਮਰਥਨ ਵਾਪਸ ਦਿੱਤਾ ਗਿਆ, ਕਿ ਹੁਣ ਜਸਟਿਨ ਟਰੂਡੋ ਸਰਕਾਰ ਗਿਰ ਜਾਵੇਗੀ, ਕਿ ਅੱਗੇ ਹੁਣ ਜੋ ਚੋਣਾਂ ਹੋਣ ਵਾਲੀਆਂ ਕੈਨੇਡਾ ਵਿੱਚ, ਉਹਨਾਂ ਨੂੰ ਲੈ ਕੇ ਹੁਣ ਕੀ ਕਹਿ ਲਓ ਕਿ ਨਤੀਜੇ ਸਾਹਮਣੇ ਆਉਣਗੇ। ਕਈ ਤਰ੍ਹਾਂ ਦੇ ਸਵਾਲ ਨੇ ਜੋ ਇਸ ਵਕਤ ਸਾਡੇ ਦਰਸ਼ਕਾਂ ਦੇ ਬਣੇ ਹੋਏ ਨੇ। ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ, ਜਗਮੀਤ ਸਿੰਘ ਦੇ ਸਮਰਥਨ ਵਾਪਸ ਲੈਣ ਦੇ ਜਸਟਿਨ ਟਰੂਡੋ ਤੋਂ?
ਹਾਂਜੀ, ਬਿਲਕੁਲ ਬਿਲਕੁਲ, ਤੁਸੀਂ ਜੋ ਸੁਣਿਆ ਬਿਲਕੁਲ ਸਹੀ ਸੁਣਿਆ ਤੇ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਜਗਮੀਤ ਸਿੰਘ ਹੋਰਾਂ ਦੀ ਐਨਡੀਪੀ ਪਾਰਟੀ, ਐਨਡੀਪੀ ਜਿਹਦੇ ਪ੍ਰਧਾਨ ਜਿਹੜੇ ਨੇ ਉਹ ਸਰਦਾਰ ਜਗਮੀਤ ਸਿੰਘ ਨੇ, ਇੱਕ ਅੰਮ੍ਰਿਤਧਾਰੀ ਸਿੱਖ ਹੈ ਜਿਨ੍ਹਾਂ ਦੇ ਉੱਤੇ ਪੂਰੀ ਸਿੱਖ ਕੌਮ ਮਾਣ ਵੀ ਕਰਦੀ ਹੈ ਕਿ ਏਡੇ ਵੱਡੇ ਅਹੁਦੇ ਤੇ ਇੱਕ ਪਾਰਟੀ ਨੂੰ ਲੀਡ ਕਰ ਰਹੇ ਨੇ। ਸੋ ਜਦੋਂ ਬਣੀ ਸਰਕਾਰ, ਤੁਸੀਂ ਜਿਵੇਂ ਕਿਹਾ ਹੈ ਕਿ ਉਸ ਵੇਲੇ ਇਹਨਾਂ ਦੇ ਕੋਲ ਉਹਨਾਂ ਮਤਲਬ ਕਿ ਓਨੀਆਂ ਸੀਟਾਂ ਨਹੀਂ ਸੀ ਕਿ ਪੂਰੇ ਸਮਰਥਨ ਦੇ ਨਾਲ, ਪੂਰੇ ਬਹੁਮਤ ਦੇ ਨਾਲ, ਮਾਫ ਕਰਨਾ, ਆਪਣੀ ਸਰਕਾਰ ਬਣਾ ਸਕਣ। ਤਾਂ ਉਸ ਵੇਲੇ ਫਿਰ ਐਨਡੀਪੀ ਦੇ ਸਮਰਥਨ ਦੇ ਨਾਲ ਕਿੰਗ ਮੇਕਰ ਬਣੇ ਜਗਮੀਤ ਸਿੰਘ। ਉਹਨਾਂ ਨੇ ਫਿਰ ਜਸਟਿਨ ਟਰੂਡੋ ਦੇ ਨਾਲ ਜਿਹੜਾ ਹੈਗਾ ਆਪਾਂ ਉਹਨਾਂ ਨੂੰ ਸਮਰਥਨ ਵੀ ਦਿੱਤਾ ਤੇ ਉਸ ਤੋਂ ਬਾਅਦ ਕੁਝ ਆਪਣੀਆਂ ਮੰਗਾਂ ਜਿਹੜੀਆਂ ਸੀ ਉਹਦੇ ਤਹਿਤ ਉਹ ਸਮਰਥਨ ਦੇ ਵਿੱਚ ਆ ਗਏ ਤੇ ਜਸਟਿਨ ਟਰੂਡੋ ਦੂਜੀ ਵਾਰ ਕੈਨੇਡਾ ਦੇ ਪ੍ਰਧਾਨ ਮੰਤਰੀ ਬਣ ਗਏ। ਪਰ ਹੁਣ ਪਿਛਲੇ ਸਮੇਂ ਤੋਂ ਕੁਝ ਖਿੱਚੋਤਾਣ ਜਿਹੜੀ ਆ ਉਹ ਚੱਲ ਰਹੀ ਹੈ ਅੰਦਰ ਖਾਤੇ। ਇੱਕ ਦੋ ਵਾਰ ਪਹਿਲਾਂ ਵੀ ਦੇਖਿਆ ਗਿਆ ਕਿ ਜਸਟਿਨ ਟਰੂਡੋ ਹੋਰਾਂ ਦੇ ਵੱਲੋਂ ਲਿਆਂਦਾ ਗਿਆ ਬਿੱਲ ਜਿਹਦੇ ਸਮਰਥਨ ਦੇ ਵਿੱਚ ਐਨਡੀਪੀ ਜਿਹੜੀ ਆ ਉਹ ਨਹੀਂ ਖੜੀ। ਹੁਣ ਕੀ ਹੋਇਆ ਕਿ ਆਟੋਮੈਟਿਕ ਸਮਰਥਨ ਜਿਹੜਾ ਸੀਗਾ ਉਹ ਵਾਪਸ ਲੈ ਲਿਆ ਗਿਆ। ਆਟੋਮੈਟਿਕ ਸਮਰਥਨ ਇਹ ਹੁੰਦਾ ਕਿ ਭਾਈ ਜਦੋਂ ਵੀ ਜਸਟਿਨ ਟਰੂਡੋ ਦੀ ਜਿਹੜੀ ਸਰਕਾਰ ਹੈ ਉਹਨੇ ਕੋਈ ਬਿੱਲ ਪਾਸ ਕਰਨਾ ਹੈ, ਕੋਈ ਮਤੇ ਪਾਸ ਕਰਨੇ ਹੈ ਜਾਂ ਕੁਝ ਹੋਰ ਹੋਣਾ ਹੈ, ਤਾਂ ਇਹਨਾਂ ਦੀ ਇਜਾਜ਼ਤ ਲਏ ਤੋਂ ਬਿਨਾਂ, ਹਰ ਵਾਰ ਇਜਾਜ਼ਤ ਲੈਣ ਦੀ ਲੋੜ ਨਹੀਂ ਹੈ। ਮਤਲਬ ਕਿ ਆਟੋਮੈਟਿਕ ਸਮਰਥਨ ਹਰ ਮਤੇ ਦੇ ਨਾਲ ਹੈ ਤੁਹਾਡਾ, ਜਿਹੜਾ ਬਿੱਲ ਪਾਸ ਕਰਨਾ ਹੈ ਆਟੋਮੈਟਿਕ ਐਨਡੀਪੀ ਨਾਲ ਖੜੀ ਹੋਈ ਹੈ। ਹੁਣ ਆਟੋਮੈਟਿਕ ਸਮਰਥਨ ਜਿਹੜਾ ਹੈਗਾ ਕਹਿ ਲਓ ਵੀ ਉਹ ਵਾਪਸ ਲਿਆ ਗਿਆ। ਇਹਦਾ ਇਹ ਮਤਲਬ ਨਹੀਂ ਹੈਗਾ ਕਿ ਸਮਰਥਨ ਵਾਪਸ ਲੈ ਲਿਆ ਗਿਆ, ਸਮਰਥਨ ਰਹੇਗਾ। ਪਰ ਆਉਂਦੇ ਸਮੇਂ ਦੇ ਵਿੱਚ ਜੇਕਰ ਕੋਈ ਬਿੱਲ ਜਾਂ ਫਿਰ ਵਿਰੋਧੀ ਧਿਰ ਵੱਲੋਂ ਕੋਈ ਜਿਹੜਾ ਇਹਨਾਂ ਦੇ ਖਿਲਾਫ ਜਿਹੜਾ ਪਾਇਆ ਜਾਂਦਾ ਹੈ ਜਸਟਿਨ ਟਰੂਡੋ ਦੇ ਖਿਲਾਫ ਕਿਸੇ ਵਿਸ਼ੇ ਨੂੰ ਲੈ ਕੇ, ਲਓ ਜੀ ਡਰੱਗ ਬੜੀ ਵੱਧ ਗਈ ਹੈ, ਲਓ ਜੀ ਸਿੱਖਾਂ ਦੇ ਕਤਲ ਹੋ ਗਏ ਜਾਂ ਕੁਝ ਹੋ ਗਿਆ, ਉਹਦੇ ਨਾਲ ਫਿਰ ਕੀ ਹੋਏਗਾ ਵੀ ਇਹ ਸੋਚਣਗੇ ਫਿਰ ਉਸ ਵੇਲੇ ਜਗਮੀਤ ਸਿੰਘ ਹੋਰੀ ਤੇ ਉਹਨਾਂ ਦੀ ਪਾਰਟੀ ਕਿ ਇਸ ਵਿਵਾਦ ਦੇ ਉੱਤੇ ਸਮਰਥਨ ਦੇਣਾ ਹੈ ਜਾਂ ਨਹੀਂ ਦੇਣਾ, ਉਹ ਫਿਰ ਸੋਚਣਗੇ। ਅਦਰਵਾਈਜ਼ ਇਦਾਂ ਹੁੰਦਾ ਸੀ ਨਾ ਵੀ ਹਰ ਮਤੇ ਦੇ ਵਿੱਚ ਨਾਲ ਆ ਐਨਡੀਪੀ ਪਾਰਟੀ, ਪਰ ਉਹ ਹੁਣ ਸੋਚਿਆ ਜਾਇਆ ਕਰੇਗਾ ਹਰ ਮਤੇ ਦੇ ਉੱਤੇ, ਹਰ ਬਿੱਲ ਪਾਸ ਹੋਣ ਤੇ। ਜੇ ਫਿਰ ਸਰਕਾਰ ਡੇਗਣ ਵਾਲਾ ਮਾਮਲਾ ਆ ਗਿਆ, ਜਦੋਂ ਕਿਤੇ ਵਿਰੋਧੀ ਧਿਰ ਇਹਨਾਂ ਦੇ ਖਿਲਾਫ ਖੜ ਗਿਆ, ਤਾਂ ਫਿਰ ਉਹ ਸੋਚਣਗੇ ਜਗਮੀਤ ਸਿੰਘ ਹੋਰੀ। ਜਗਮੀਤ ਸਿੰਘ ਹੋਰਾਂ ਨੂੰ ਲੱਗੇਗਾ ਵੀ ਇਸ ਮਤੇ ਤੇ ਨਾਲ ਖੜਨਾ ਹੈ ਤਾਂ ਉਹ ਖੜਨਗੇ, ਜੇ ਕਹਿਣਗੇ ਵੀ ਨਹੀਂ ਤਾਂ ਨਹੀਂ। ਜੇ ਨਹੀਂ ਕਰ ਦਿੱਤੀ, ਜੇ ਉਹਨਾਂ ਨੇ ਨਾ ਕਰ ਦਿੱਤੀ ਫਿਊਚਰ ਦੇ ਵਿੱਚ, ਤਾਂ ਜਸਟਿਨ ਟਰੂਡੋ ਦੀ ਸਰਕਾਰ ਜਿਹੜੀ ਹੈ ਉਹ ਡਿੱਗ ਸਕਦੀ ਹੈ ਤੇ ਚੋਣਾਂ ਜਿਹੜੀਆਂ ਨੇ ਫਿਰ ਨਵੇਂ ਸਿਰਿਓਂ ਹੋਣਗੀਆਂ, ਫਿਰ ਨਵੀਂ ਸਰਕਾਰ ਸੱਤਾ ਦੇ ਵਿੱਚ ਆ ਸਕਦੀ ਹੈ। ਫਿਲਹਾਲ ਦੀ ਘੜੀ ਇਹ ਖਬਰ ਹੈਗੀ ਆ।
ਪਰ ਹੁਣ ਇਹਦੇ ਨਾਲ ਨਾਲ ਕਿਤੇ ਨਾ ਕਿਤੇ ਆਪਾਂ ਜੋੜ ਕੇ ਦੇਖਦੇ ਹਾਂ ਵੀ ਠੀਕ ਹੈ, ਇਹ ਵੀ ਆਪਾਂ ਬਹੁਤ ਮੰਨਦੇ ਹਾਂ ਕਿ ਜਸਟਿਨ ਟਰੂਡੋ ਜਿਹੜੇ ਨੇ ਉਹ ਸਿੱਖਾਂ ਵਾਸਤੇ, ਪੰਜਾਬੀਆਂ ਵਾਸਤੇ ਮਤਲਬ ਕਿ ਇੱਕ ਬਹੁਤ ਵਧੀਆ ਲੀਡਰ ਵਜੋਂ ਮੰਨੇ ਜਾਂਦੇ ਨੇ। ਜੇ ਆਪਾਂ ਹੁਣ ਉਸ 17 ਤਰੀਕ ਨਵੰਬਰ ਦੀ ਗੱਲ ਕਰੀਏ 23 ਦੀ, ਜਦੋਂ ਪਾਰਲੀਮੈਂਟ ਦੇ ਵਿੱਚ ਖੜ ਕੇ ਉਹਨਾਂ ਨੇ ਕਿਹਾ ਕਿ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਕਤਲ ਕੀਤਾ ਗਿਆ ਹੈ, ਸੋ ਐਡੀ ਵੱਡੀ ਗੱਲ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕਹਿ ਦੇਣੀ, ਤੇ ਉਹ ਵੀ ਬਹੁਤ ਸਿੱਖਾਂ ਨੇ ਧੰਨਵਾਦ ਵੀ ਕੀਤਾ ਸੀ ਉਸ ਵੇਲੇ ਜਦ ਸਾਰੀ ਗੱਲਬਾਤ ਹੈਗੀ ਆ। ਹੋਰ ਵੀ ਵਿਸ਼ਿਆਂ ਦੇ ਉੱਤੇ ਆਪਾਂ ਕਹੀਏ ਵੀ ਜਸਟਿਨ ਟਰੂਡੋ ਨੂੰ ਸਾਡੇ ਲੋਕ ਜਿਹੜੇ ਨੇ ਉਹ ਕਾਫੀ ਪਸੰਦ ਕਰਦੇ ਨੇ ਕਿ ਉਹ ਰਹਿਣ। ਪਰ ਫਿਰ ਜੇ ਆਪਾਂ ਲੋਕਲ ਗੱਲ ਕਰੀਏ ਨਾ, ਲੋਕਲ ਇਸ ਵੇਲੇ ਮਾਹੌਲ ਕੁਛ ਜਸਟਿਨ ਟਰੂਡੋ ਦੇ ਹੱਕ ਦੇ ਵਿੱਚ ਨਹੀਂ ਜਾ ਰਿਹਾ ਕੈਨੇਡਾ ਦਾ। ਉਹ ਭਾਵੇਂ ਗੈਂਗਸਟਰਵਾਦ ਨੂੰ ਲੈ ਕੇ ਕਹਿ ਲਓ ਜਾਂ ਡਰੱਗ ਦੀ ਗੱਲ ਕਰ ਲਓ, ਵਾਰਦਾਤਾਂ ਜਿਹੜੀਆਂ ਵਧੀਆਂ ਹੋਈਆਂ ਨੇ ਉਹਦੀ ਗੱਲ ਕਰ ਲਓ, ਤੇ ਜਿਹੜੀ ਹੋਰ ਇੱਕ ਵੱਡੀ ਮਾਰ ਬੇਰੁਜ਼ਗਾਰੀ ਦੀ ਹੈ, ਬਾਹਰ ਧਰਨੇ ਲੱਗ ਰਹੇ ਨੇ, ਇਮੀਗ੍ਰੇਸ਼ਨ ਜਿਹੜੀ ਹੈ ਉਹ ਹੱਦੋਂ ਵੱਧ ਕੈਨੇਡਾ ਦੇ ਵਿੱਚ ਹੈ ਇਸ ਵੇਲੇ, ਜਿਹਨੂੰ ਲੈ ਕੇ ਹੁਣ ਜਸਟਿਨ ਟਰੂਡੋ ਹੋਰੀ ਘਿਰਦੇ ਹੋਏ ਨਜ਼ਰ ਆ ਰਹੇ ਆ। ਸੋ ਲੋਕਲ ਮਾਹੌਲ ਜਿਹੜਾ ਨਾ ਇਸ ਵੇਲੇ ਉਹ ਕਿਤੇ ਵੀ ਜਸਟਿਨ ਟਰੂਡੋ ਦੇ ਹੱਕ ਦੇ ਵਿੱਚ ਜਾਂਦਾ ਹੋਇਆ ਨਹੀਂ ਦਿਖਦਾ। ਹੁਣ ਜਿਹੜੇ ਐਨਡੀਪੀ ਦੇ ਫੈਸਲਾ ਜਿਹੜਾ ਲਿਆ ਉਹਨਾਂ ਨੇ ਵੀ ਆਪਾਂ ਹੁਣ ਆਟੋਮੈਟਿਕ ਸਮਰਥਨ ਬੰਦ ਕਰ ਦਿਆਂਗੇ, ਇਕੱਲੇ ਇਕੱਲੇ ਜਦੋਂ ਵੀ ਕੋਈ ਬਿੱਲ ਪਾਸ ਹੋਣਾ ਜਾਂ ਕੋਈ ਹੋਰ ਗੱਲਬਾਤ ਹੋਣੀ ਹੈ ਆਪਾਂ ਸੋਚਾਂਗੇ, ਇਹਦੇ ਪਿੱਛੇ ਉਹਨਾਂ ਦੀ ਕੀ ਪਾਲਿਸੀ ਹੈ ਇਹ ਆਉਂਦੇ ਦਿਨਾਂ ਦੇ ਵਿੱਚ ਸ਼ਾਇਦ ਕਲੀਅਰ ਹੋ ਜਾਊਗੀ ਕਿ ਆਖਰ ਕੀ ਗੱਲ ਹੋ ਗਈ ਹੈ ਅੰਦਰ ਖਾਤੇ ਕਿ ਹੁਣ ਐਨਡੀਪੀ ਜਿਹੜੀ ਹੈ ਉਹ ਖਫਾ ਨਜ਼ਰ ਆ ਰਹੀ ਹੈ ਜਸਟਿਨ ਟਰੂਡੋ ਹੋਰਾਂ ਦੀ ਲਿਬਰਲ ਜਿਹੜੀ ਗਵਰਨਮੈਂਟ ਹੈਗੀ ਹੈ ਉਹਨਾਂ ਤੋਂ।
ਜੀ ਲਲਜੀਤ ਸਿੰਘ, ਗੱਲ ਕਰੀਏ ਕਿ ਆਪਾਂ ਜੇ ਗੱਲ ਕਰੀਏ ਹੁਣ ਇਲੈਕਸ਼ਨ ਹੋਣ ਵਾਲੀਆਂ ਨੇ, ਕਿ ਇਲੈਕਸ਼ਨ ਦੇ ਵਿੱਚ ਕਿ ਇਹ ਸੋਚ ਕੇ ਫੈਸਲਾ ਲੈ ਕੇ ਜਗਮੀਤ ਸਿੰਘ ਵੱਲੋਂ ਕਿ ਹੁਣ ਕਿਉਂ ਨੁਕਸਾਨ ਹੋ ਜਾਏਗਾ ਜੇ ਸਮਰਥਨ ਦਿੱਤਾ, ਜਾਂ ਜਗਮੀਤ ਸਿੰਘ ਨੂੰ ਇਹ ਲੱਗਦਾ ਹੈ ਕਿ ਕੋਈ ਅਜਿਹੇ ਫੈਸਲੇ ਜਸਟਿਨ ਟਰੂਡੋ ਵੱਲੋਂ ਆ ਸਕਦੇ ਨੇ ਜੋ ਉਹਨਾਂ ਦੀ ਪਾਰਟੀ ਵੱਲੋਂ ਕਹਿ ਲਓ ਕਿ ਉਹਨਾਂ ਦੀ ਹਮਾਇਤ ਨਹੀਂ ਹੋ ਸਕਦੀ, ਉਹਨਾਂ ਨੂੰ ਕੁਝ ਅਜਿਹੇ ਫੈਸਲੇ ਦੀ ਆਉਣ ਦੀ ਉਮੀਦ ਹੈ ਜਗਮੀਤ ਸਿੰਘ ਨੂੰ ਕਿ ਕੁਝ ਲੈ ਸਕਦੇ ਨੇ ਉਹ?
ਤੁਸੀਂ ਜਿਹੜਾ ਪਹਿਲਾ ਪੁਆਇੰਟ ਕਿਹਾ ਨਾ, ਇਹ ਜ਼ਿਆਦਾ ਵੈਲਿਡ ਲੱਗਦਾ ਹੈ, ਕਿਉਂਕਿ ਚੋਣਾਂ ਸਿਰ ਦੇ ਉੱਤੇ ਨੇ 25 ਦੇ ਵਿੱਚ, ਤੇ ਜੋ ਹਾਲਾਤ ਬਣਦੇ ਜਾ ਰਹੇ ਤੇ ਹੋ ਸਕਦਾ ਕਹਿੰਦੇ ਵੀ ਇਸੇ ਸਾਲ ਦੇ ਵਿੱਚ ਕਿਤੇ ਐਲਾਨ ਕਰਦੇ ਜਸਟਿਨ ਟਰੂਡੋ ਦੀ ਸਰਕਾਰ ਚੋਣਾਂ ਦੀ ਕੁਝ ਮਹੀਨੇ ਪਹਿਲਾਂ ਹੀ। ਸੋ ਇਹ ਮੈਨੂੰ ਜ਼ਿਆਦਾ ਲੱਗਦਾ ਕਿ ਇਹ ਪੋਲੀਟੀਕਲੀ ਜਿਹੜਾ ਕਹਿ ਲਈਏ ਵੀ ਮੋਟੀਵੇਟਡ ਇਹ ਫੈਸਲਾ ਹੋ ਸਕਦਾ ਹੈ ਐਨਡੀਪੀ ਦਾ ਕਿ ਹੁਣ ਭਾਈ ਜਸਟਿਨ ਟਰੂਡੋ ਦੀ ਉਹ ਗੱਲਬਾਤ ਨਹੀਂ ਰਹੀ ਕੈਨੇਡਾ ਦੇ ਵਿੱਚ, ਤੇ ਜੇ ਅਸੀਂ ਲਗਾਤਾਰ ਹੀ ਚੋਣਾਂ ਤੱਕ ਸਮਰਥਨ ਉਹਨਾਂ ਨੂੰ ਰੱਖਦੇ ਹਾਂ, ਫਿਰ ਆਪਾਂ ਆਪਣੇ ਵਾਸਤੇ ਕਿਵੇਂ ਜਿਹੜੀਆਂ ਨੇ ਵੋਟਾਂ ਲੋਕਾਂ ਕੋਲੋਂ ਮੰਗ ਸਕਦੇ ਹਾਂ, ਕਿਉਂਕਿ ਇੱਕ ਮੁੱਖ ਧਿਰ ਦੇ ਵਜੋਂ ਹੁਣ ਤੀਸਰੀ ਵੱਡੀ ਧਿਰ ਆ ਐਨਡੀਪੀ। ਸੋ ਉਹ ਵੀ ਇਹੀ ਚਾਹੁੰਦੇ ਨੇ ਵੀ ਕਿਤੇ ਨਾ ਕਿਤੇ ਆਪਾਂ ਵੀ ਤਾਂ ਅੱਗੇ ਆਈਏ, ਵੀ ਆਪਾਂ ਕਦੋਂ ਤੱਕ ਸਮਰਥਨ ਇੱਧਰ ਉੱਧਰ ਦਿੰਦੇ ਰਵਾਂਗੇ। ਸੋ ਜੇ ਇਦਾਂ ਹੀ ਸਮਰਥਨ ਚੋਣਾਂ ਤੱਕ ਚੱਲਦਾ ਰਹਿੰਦਾ ਤੇ ਫਿਰ ਜਿਹੜੇ ਲੋਕ ਜਸਟਿਨ ਟਰੂਡੋ ਤੋਂ ਖਫਾ ਨੇ ਉਹ ਫਿਰ ਐਨਡੀਪੀ ਨੂੰ ਵੀ ਉਸੇ ਦਾਇਰੇ ਦੇ ਵਿੱਚ ਸਮਝਣਗੇ ਕਿ ਲਓ ਜੀ ਇਹ ਤਾਂ ਦੋਨੋਂ ਇਕੱਠੀਆਂ ਨੇ ਤੇ ਆਪਾਂ ਕੰਜ਼ਰਵੇਟਿਵ ਜਿਹੜੀ ਹੈਗੀ ਆ ਦੂਸਰੀ ਪਾਰਟੀ ਆ ਉਹਨਾਂ ਨੂੰ ਜਿਤਾ ਕੇ ਤੇ ਆਪਾਂ ਅੱਗੇ ਚੱਲੀਏ। ਸੋ ਇਹ ਫੈਸਲਾ ਕਿਤੇ ਨਾ ਕਿਤੇ ਜਿਹੜਾ ਲਿਆ ਗਿਆ, ਇਹ ਵੋਟਾਂ ਨੂੰ ਦੇਖਦਿਆਂ ਹੋਇਆਂ, ਕਿਉਂਕਿ ਆਲਮੋਸਟ ਮਤਲਬ ਕਿ ਸਾਰਾ ਜਿਹੜਾ ਕਾਰਜਕਾਲ ਹੈਗਾ ਜਸਟਿਨ ਟਰੂਡੋ ਹੋਰਾਂ ਦਾ ਉਹ ਲੰਘ ਚੁੱਕਿਆ ਤੇ ਹੁਣ ਜਦੋਂ ਵੋਟਾਂ ਆ ਜਾਣਗੀਆਂ ਫਿਰ ਐਨਡੀਪੀ ਆਪਣੇ ਸੀਟਾਂ ਦੇ ਜਿੰਨੀਆਂ ਸੀਟਾਂ ਲੈ ਕੇ ਜਾਂਦੀ ਉਸ ਆਧਾਰ ਤੇ ਦੇਖੇਗੀ ਕਿ ਕਿਹੜੀ ਪਾਰਟੀ ਕਿੰਨੀਆਂ ਵੋਟਾਂ ਤੇ ਅੱਗੇ ਹੈ ਤੇ ਆਪਾਂ ਸਮਰਥਨ ਕਿਹਨੂੰ ਦੇਣਾ ਹੈ, ਜਾਂ ਫਿਰ ਐਨਡੀਪੀ ਪੂਰੇ ਬਹੁਮਤ ਦੇ ਨਾਲ ਆਪਣੀ ਸਰਕਾਰ ਬਣਾਉਂਦੀ ਹੈ। ਸੋ ਇਹ ਸਾਰਾ ਕੁਝ ਹੁਣ 25 ਦੀਆਂ ਜਿਹੜੀਆਂ ਚੋਣਾਂ ਨੇ ਉਹਦੇ ਵਿੱਚ ਹੀ ਪਤਾ ਲੱਗੂਗਾ।
ਜੀ ਜੀ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਕਹਿ ਲਓ ਕਿ ਜੀਓਪੋਲਿਟਿਕਸ ਸਾਰੇ ਇਸ਼ੂ ਨੂੰ ਕਵਰ ਕਰਦੇ ਹੋ, ਦੇਸ਼ ਦੁਨੀਆ ਦੀ ਸਾਰੀ ਤੁਸੀਂ ਜਾਣਕਾਰੀ ਰੱਖਦੇ ਹੋ, ਸਾਡੇ ਦਰਸ਼ਕਾਂ ਦੇ ਅੱਗੇ ਆਪਣੇ ਵਿਚਾਰ ਖੁੱਲ੍ਹ ਕੇ ਰੱਖਦੇ ਹੋ। ਤੁਹਾਡਾ ਧੰਨਵਾਦ ਦਲਜੀਤ ਸਿੰਘ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਹੁਣ ਵੇਲਾ ਹੋ ਗਿਆ Pride Punjab TV ਦੇਖ ਰਹੇ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।